ਮਾਤਾ ਨੇ ਬਾਈ ਛੋਟੇ ਛੋਟੇ ਗੋਹਾ ਕੂੜਾ ਕਰਕੇ 22 ਘਰਾਂ ਦਾ ਨਾ ਮਾਤਾ, 20 22 ਘਰਾਂ ਦਾ ਜੀ ਗੋਹਾ ਕੂੜਾ ਕਰਦੀ ਸੀ, ਤਾਂ ਜਵਾਕ ਪਾਲੇ ਸੀ।
ਹਾਂ,
ਚਾਰ ਪੁੱਤ ਤੇ ਦੋ ਧੀਆਂ ਪਾਲੀਆਂ।
ਦੋ ਧੀਆਂ ਤਾਂ ਰਹੀਆਂ ਨਹੀਂ।
ਨਹੀਂ, ਦੋ ਧੀਆਂ ਬੇਟੀਆਂ, ਕੁੜੀਆਂ ਕਿੰਨੀਆਂ ਸੀ?
ਹਾਂ, ਕੁੜੀ ਕੋਈ ਨਹੀਂ,
ਅੱਛਾ, ਚਾਰ ਮੁੰਡੇ ਹੀ ਸੀ।
ਦੋ ਧੀਆਂ।
ਚਾਰ ਮੁੰਡੇ।
ਤੂੰ ਕੱਲੀ ਨੇ ਚਾਰ ਪੁੱਤ ਪਾਲੇ ਤੇ ਵਿਆਹ ਤੇ ਹੈ।
ਹਾਂ, ਵਿਆਹ ਤੇ।
ਤੂੰ ਹੀ ਵਿਆਹੇ ਆ?
ਹੋਰ ਮੈਂ ਹੀ ਵਿਆਹੇ।
ਮਾਤਾ ਸਰਜੀਤ ਕੌਰ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਇਆ।
ਸੁਹਾਗੇ ਵਾਂਗੂ ਖਿੱਚਿਆ ਹੋਇਆ।
ਉਹ ਚ ਵਿਹੜੇ ਚ,
ਆਹੋ, ਬੀਹੀ ਤੇ।
ਬੀਹੀ ਦੇ ਵਿੱਚ ਕਾਹਤੋਂ ਖਿੱਚ ਕੇ ਲੱਗਦੀ ਤੇਰੀ ਨੂੰਹ?
ਹਾਂ, ਕੁੱਟ ਕੇ ਮਾਰ ਕੇ।
ਕੀ ਕਹਿੰਦੀ ਤੀ?
ਕਹਿੰਦੀ ਆ ਜਾ ਇੱਥੇ ਸਿੱਟੂ ਮੈਂ ਤੈਨੂੰ।
ਅੱਛਾ। 3 ਸਾਲ ਤੋਂ ਬਈ ਰੋਟੀ ਪਿੰਡ ਦੇ ਗੁਰਦੁਆਰਾ ਸਾਹਿਬ ਖਾ ਰਹੀ ਹੈ।
ਉਹ ਮਾਂ, ਕੋਈ ਪੋਤਾ ਕੋਈ ਪੋਤੀ ਕੋਈ ਤਾਂ ਪਿਆਰ ਕਰਦਾ ਹੋਊ ਤੈਨੂੰ।
ਹਾਂਜੀ, ਪਿਆਰ ਤਾਂ ਕਰਦੇ ਨੇ ਜੋ, ਫਿਰ ਹੁਣ ਉਹਨਾਂ ਦਾ ਸਾਰੇ ਨਹੀਂ ਨਾ ਹੈਗਾ।
ਕਿੰਨੇ ਪੋਤੇ ਪੋਤੀਆਂ ਤੇਰੇ?
ਛੇ ਪੋਤੇ ਨੇ, ਦੋ ਪੋਤੀਆਂ ਨੇ।
ਹਾਂ, ਅੱਛਾ, 8 ਪੋਤੇ ਪੋਤੀਆਂ।
ਉਹ ਬਈ ਪਤਾ ਕੀ ਕਹਿੰਦੀ ਇਹਨੂੰ, ਇਹਦੀ ਨੂੰਹ ਕਹਿੰਦੀ ਵੀ ਤੂੰ ਨਾ ਮੇਰੇ ਮੁੰਡਿਆਂ ਦੇ ਕੁਛ ਕਰਾਤਾ ਵੀ ਮੇਰੇ ਮੁੰਡਿਆਂ ਦਾ ਰਿਸ਼ਤਾ ਨਹੀਂ ਹੁੰਦਾ, ਇਹ ਗੱਲ ਕਰਕੇ ਕੁੱਟਦੀ ਹੈ ਇਹਨੂੰ।
ਠੀਕ। ਹਨੇਰਾ ਚਾਨਣ ਦਿੰਦਾ,
ਹਾਂ,
ਬੰਦੇ ਨਹੀਂ ਦੇਖਦੇ।
ਨਾ
ਅੱਛਾ, ਰਾਹ ਦਿਖ ਜਾਂਦਾ ਰਾਹ?
ਨਾ, ਰਾਹ ਵੀ ਨਹੀਂ ਦਿਖਦਾ ਮੈਨੂੰ, ਮੈਂ ਤਾਂ ਸੜਕ ਤੇ ਸੋਟੀ ਮਾਰ ਕੇ ਤੁਰ ਪੈਂਦੀ।
ਹੁਣ ਛੋਟੇ ਕੋਲ ਤਾਂ ਜਗ੍ਹਾ ਹੀ ਨਹੀਂ, ਉਹਦਾ ਵਿਚਾਰਾ ਆਪ ਛੱਪਰ ਜਿਹੇ ਚ ਰਹਿੰਦਾ, ਉਹ ਕਿੱਥੇ ਰੱਖੂ ਤੈਨੂੰ?
ਫਿਰ ਉਹ ਵੀ ਨਹੀਂ ਵਾੜਦੇ, ਮੈਂ ਕੀ ਕਰਾਂ?
ਨਹੀਂ, ਜੇ ਦੂਜੇ ਲੈਣ ਆ ਜਾਣ ਫੇਰ?
ਫਿਰ ਉਹਨਾਂ ਨਾਲ ਜਾਊਂਗੀ ਫਿਰ।
ਮਾਤਾ ਬੈਠੇ ਨੇ, ਇਹਨਾਂ ਦਾ ਪਿੰਡ ਆ ਕੋਟਦੂਨਾ, ਮਸਤੂਆਣਾ ਸਾਹਿਬ। ਇੱਧਰ ਆ ਦੁਕਾਨਾਂ ਲਵੇ ਗੁਰਦੁਆਰਾ ਸਾਹਿਬ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ। ਇੱਥੇ ਗੁਰਦੁਆਰਾ ਸਾਹਿਬ ਦਾ ਗੇਟ ਆ ਜੀ ਉਹ ਸਾਹਮਣੇ, ਤੇ ਆਹ ਉਰੇ ਦੁਕਾਨਾਂ ਨੇ ਜੀ। ਇਹ ਆਹ ਸੜਕ ਆ ਮੇਨ ਰੋਡ ਜੀ। ਆਹ ਇਹਦੇ ਮਾਤਾ ਦੇ 4 ਬੱਚੇ ਨੇ, ਚਾਰੇ ਬੱਚੇ ਦੇ ਵਿੱਚੋਂ ਇੱਕ ਬੱਚੇ ਦੀ ਡੈਥ ਹੋ ਗਈ। ਨਹੀਂ ਹੁਣ ਤੈਨੂੰ ਕੋਈ ਨਹੀਂ ਕਰੇ ਚਾਹ ਪਾਣੀ ਰੋਟੀ ਪਾਣੀ ਕੁਛ ਨਹੀਂ ਪੁੱਛਦਾ ਕੋਈ? ਕੋਈ ਨਹੀਂ ਪੁੱਛਦਾ ਮਾਤਾ?
ਨਾ ਨਾ, ਵੀ ਦਿੱਤੇ, ਤਿੰਨ ਵਿਆਹ ਲਏ, ਤਿੰਨੇ ਵਿਆਹੇ ਹੋਏ ਬਈ, ਹੁਣ ਬਰਬਾਦੀ ਹੋ ਗਈ ਘਰ ਦੀ ਮੇਰੀ।
ਬੇਬੇ ਸਤਿ ਸ੍ਰੀ ਅਕਾਲ। ਕੁੜੇ ਤਕੜੀਆਂ ਬੇਬੇ। ਸਰਜੀਤ ਕੁਰੇ, ਦਿਖਦਾ ਨਹੀਂ ਤੈਨੂੰ? ਲੈ ਨੀ, ਆਪਾਂ ਤਾਂ ਬੇਬੇ ਦੀਆਂ ਅੱਖਾਂ ਠੀਕ ਕਰਾਉਣੀਆਂ ਵਾ। ਫਿਰ ਸਭ ਤੋਂ ਪਹਿਲਾਂ ਤਾਂ ਸਰਜੀਤ ਕੌਰ ਨੂੰ ਦਿਖਣ ਹੀ ਲਾਉਣਾ।
ਚੰਗਾ,
ਠੀਕ ਹੈ ਸਰਜੀਤ ਕੁਰੇ? ਗਰਮੀਆਂ 'ਚ ਸ਼ਾਲ ਲਈ ਫਿਰਦੀ ਆਂ ਤੂੰ, ਪਾਲਾ ਲੱਗਦਾ, ਕਮਜ਼ੋਰੀ ਪੈ ਗਈ ਹੈ ਨਾ।
ਮੈਨੂੰ ਪਤਾ ਲੱਗਦਾ। ਹਾਂ,
ਕਮਜ਼ੋਰੀ ਕਰਕੇ ਨਾ ਫਿਰ ਪਾਲਾ ਲੱਗਦਾ ਮੇਰੀ ਬੇਬੇ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਸਰਜੀਤ ਕੌਰ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਇਆ ਗੋਲਡੀ ਛੰਨਾ ਵਾਲਾ ਸਾਡਾ ਛੋਟਾ ਭਰਾ। ਇਹ ਸਾਡੀ ਟੀਮ ਆ ਸੰਗਰੂਰ ਤੋਂ, ਪਟਿਆਲੇ ਨਾਭੇ ਤੋਂ। ਇਹ ਵੀਰ ਸਾਡੀ ਟੀਮ ਦੇ ਮੈਂਬਰ ਨੇ। ਗੋਲਡੀ, ਕਿੱਥੇ ਮਿਲੇ ਮਾਤਾ ਜੀ, ਕੀ ਗੱਲਬਾਤ ਸੀ?
ਬਾਈ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਉਹ ਨੇ ਦੁਕਾਨਾਂ ਨੇ, ਉੱਥੇ ਬੈਠੇ ਸੀ ਮਾਤਾ।
ਹੂੰ ਹੂੰ
ਤੇ ਅਸੀਂ ਨਾ ਅੱਜ ਸਾਡੇ ਉੱਥੇ ਪ੍ਰੋਗਰਾਮ ਸੀਗਾ ਕੋਈ ਮਾਸੀ ਦੇ ਮੁੰਡੇ ਦਾ, ਅੰਗੇਜਮੈਂਟ ਸੀ।
ਹੂੰ
ਅਸੀਂ ਉੱਥੇ ਸਵੇਰੇ ਜਦੋਂ ਪਹੁੰਚੇ, ਉੱਥੇ ਬਾਹਰ ਮਾਤਾ ਬੈਠੇ ਸੀ ਆਪਣੀ ਗੱਡੀ ਦੇ ਮੂਹਰੇ।
ਹੂੰ
ਚਲ ਮੈਂ ਉੱਥੇ 1.5 ਘੰਟਾ 2 ਘੰਟਾ ਨੋਟ ਕਰੀ, ਮੈਂ ਕਿਹਾ ਕਿਤੇ ਮਾਤਾ ਵੈਸੇ ਚੱਲ ਬੈਠੀ ਆ। ਜਦੋਂ ਮੈਂ ਜਾ ਕੇ ਮਾਤਾ ਨੂੰ ਪੁੱਛਿਆ, ਮਾਤਾ ਕਹਿੰਦੀ ਮੈਨੂੰ ਦਿਖਦਾ ਨਹੀਂ ਹੈਗਾ।
ਹੂੰ
ਤੇ ਪਿੰਡ ਪੁੱਛਿਆ ਮਾਤਾ ਦਾ, ਤੇ ਫਿਰ ਮੈਂ ਮਾਤਾ ਨੂੰ ਪੁੱਛਿਆ, ਮੈਂ ਮਾਤਾ ਤੈਨੂੰ ਮੈਂ ਖੜਾ ਦੇਖਦਾ?
ਜੀ।
ਕਹਿੰਦੀ ਨਾ, ਮੈਨੂੰ ਦਿਖਦਾ ਨਹੀਂ ਰਿਹਾ ਤੂੰ ਖੜਿਆ। ਮਤਲਬ ਇੰਨੀ ਕੁ ਦੂਰੀ ਸੀ ਬਾਈ ਥੋੜੀ ਜੀ।
ਹੂੰ
ਫਿਰ ਮਾਤਾ ਨੇ ਸਾਰੀ ਮੈਨੂੰ ਜਦੋਂ ਗੱਲਬਾਤ ਦੱਸੀ, ਕਹਿੰਦੀ ਵੀ ਮੇਰਾ ਕੋਟਦੂਨਾ ਪਿੰਡ ਆ, ਮੇਰੇ 4 ਮੁੰਡੇ ਨੇ, ਨੂੰਹਾਂ ਨੇ, ਉਹ ਇਹਦੀ ਮਤਲਬ ਕੇਅਰ ਕੂਰ ਕੋਈ ਕੁਛ ਨਹੀਂ ਕਰਦਾ, ਜਿਹਨੂੰ ਘਰੋਂ ਮਤਲਬ ਵਿਚਾਰੀ ਨੂੰ ਰੋਟੀ ਟੁੱਕ ਵੀ ਨਹੀਂ ਦੇਣਾ। ਇੱਕ ਵਾਰੀ ਮਾਤਾ ਨੂੰ ਵਿਚਾਰੀ ਨੇ ਵੀਡੀਓ ਮੈਂ ਦੱਸਿਆ ਸੀ, ਮਾਤਾ ਨੇ ਕਹਿੰਦੀ ਮੈਨੂੰ ਸੁਹਾਗੇ ਵਾਂਗੂ ਖਿੱਚਿਆ ਗਲੀ 'ਚ,
ਹੂੰ
ਸੁਹਾਗੇ ਵਾਂਗੂ ਖਿੱਚਿਆ ਹੋਇਆ ਹੈ।
ਉਹ 'ਚ ਵਿਹੜੇ 'ਚ,
ਆਹੋ ਬੀਹੀ ਤੇ।
ਬੀਹੀ ਦੇ ਵਿੱਚ।
ਹਾਂ,
ਕਾਹਤੋਂ ਖਿੱਚ ਕੇ ਲੱਗਦੀ ਤੇਰੀ ਨੂੰਹ?
ਕੁੱਟ ਕੇ ਮਾਰ ਕੇ।
ਕੀ ਕਹਿੰਦੀ ਤੀ?
ਕਹਿੰਦੀ ਆ ਜਾ ਇੱਥੇ ਸਿੱਟੂ ਮੈਂ ਤੈਨੂੰ।
ਅੱਛਾ। ਮੇਰੀ ਨੂੰਹ ਨੇ, ਵਿਚਾਲੇ ਦੀ ਨੂੰਹ ਸੀ ਨਾ ਉਹ,
ਹੂੰ
ਹਾਂਜੀ
ਵਿਚਾਲੇ ਦੀ ਨੂੰਹ ਨੇ ਵਿਚਾਰੀ ਨੂੰ ਬਹੁਤ ਕੁੱਟਿਆ ਤੇ ਰੋਟੀ ਪਾਣੀ ਤਾਂ ਦਿੰਦੇ। ਹੁਣ ਮਾਤਾ 3 ਸਾਲ ਤੋਂ ਬਈ ਰੋਟੀ ਪਿੰਡ ਦੇ ਗੁਰਦੁਆਰਾ ਸਾਹਿਬ ਖਾ ਰਹੀ ਆ ਸਵੇਰੇ ਵੀ।
ਕੋਟ ਦਿੰਦੇ ਦੇ।
ਹਾਂ
ਹਾਂ ਨਾ ਕੋਟ ਦੁੰਨੇ ਦੇ। ਅੱਜ ਮਾਤਾ ਨੇ ਕਿਤੇ ਕੋਈ ਮਾੜਾ ਮੋਟਾ ਕਿਤੇ ਹੋਇਆ ਹੋਣਾ ਨੂੰਹਾਂ ਨਾਹਾਂ ਨਾਲ, ਅੱਜ ਮਾਤਾ ਸਵੇਰੇ ਮਾਤਾ ਇਹੀ ਸੋਚ ਕੇ ਆਈ ਵੀ ਮੈਂ ਨਹੀਂ ਘਰੇ ਵੜਨਾ। ਪਹਿਲਾਂ ਹੀ ਮਾਤਾ ਇੱਕ ਦੋ ਵਾਰੀ ਬਈ ਘਰੋਂ ਗਏ ਆ, ਮੇਰੀ ਸਰਪੰਚ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦਾ ਵੀ ਅਸੀਂ ਘਰੇ ਵਾੜ ਦਿੰਦੇ ਸੀਗੇ ਤੇ ਉਹ ਇੱਕ ਅੱਧਾ ਦਿਨ ਤਾਂ ਸ਼ਰਮ ਕਰ ਲੈਂਦੇ ਸੀਗੇ ਵੀ ਚਲੋ ਮਾਤਾ ਨੂੰ ਰੱਖ ਲੈਂਦੇ ਕਹਿ ਸੁਣ ਕੇ ਵੀ, ਬਾਅਦ ਚ ਫਿਰ ਉਹੀ ਹਾਲ ਆ ਘਰੇ, ਕਿਉਂਕਿ ਹੁਣ ਬੁੜੀਆਂ ਦੀ ਚੱਲਦੀ ਆ ਬਈ, ਮਾਤਾ ਦੀ ਨੂੰਹਾਂ ਦੀ ਚੱਲਦੀ ਆ।
ਹੂੰ
ਹੁਣ ਮਾਤਾ ਵੈਸੇ 2-3 ਸਾਲ ਤੋਂ ਰੋਟੀ ਗੁਰਦੁਆਰਾ ਸਾਹਿਬ ਖਾ ਰਹੇ ਸੀ। ਅੱਜ ਸਵੇਰੇ ਮਾਤਾ ਨੇ ਰੋਟੀ ਆ ਕੇ ਮਸਤੂਆਣਾ ਸਾਹਿਬ ਖਾਧੀ ਆ। ਉਦੋਂ ਬਾਅਦ ਜਦੋਂ ਮੇਰੇ ਮਾਤਾ ਨੇ ਸਾਰੀ ਸਟੋਰੀ ਦੱਸੀ ਵੀ ਮੇਰੇ ਨਾਲ ਤਾਂ ਬਈ ਆਹ ਆਹ ਕੁਛ ਹੋਇਆਗਾ, ਤੇ ਮਾਤਾ ਨੂੰ ਕੁੱਟਿਆ ਮਾਰਿਆ ਵੀ ਆ ਬਈ ਇਹਦੀ ਨੂੰਹ ਨੇ ਇੱਕ ਵਾਰੀ।
ਹੂੰ ਉਹ ਮਾਂ, ਕੋਈ ਪੋਤਾ ਕੋਈ ਪੋਤੀ ਕੋਈ ਤਾਂ ਪਿਆਰ ਕਰਦਾ ਹੋਊ ਤੈਨੂੰ?
ਹਾਂਜੀ ਹਾਂਜੀ। ਪਿਆਰ ਤਾਂ ਕਰਦੇ ਨੇ ਜੋ, ਫਿਰ ਹੁਣ ਉਹਨਾਂ ਦਾ ਸਾਰੇ ਨਹੀਂ ਨਾ ਹੈਗਾ, ਉਹਨਾਂ ਦੇ ਸਾਰੇ ਆਈ ਨਹੀਂ ਹੈਗਾ ਵੀ ਅਸੀਂ ਚਾਹ ਫੜਾ ਦਈਏ ਜਾਂ ਰੋਟੀ ਫੜਾ ਦਈਏ।
ਹੂੰ ਕਿੰਨੇ ਪੋਤੇ ਪੋਤੀਆਂ ਤੇਰੇ?
ਆਈ ਸਾਰੇ 6 ਪੋਤੇ ਨੇ, 2 ਪੋਤੀਆਂ ਨੇ।
ਹਾਂ। ਅੱਛਾ, 8 ਪੋਤੇ ਪੋਤੀਆਂ।
ਹਾਂ।
ਤੇ ਚਾਰੇ ਹੀ ਵਿਆਹੇ ਹੋਏ ਪੁੱਤ ਤੇਰੇ?
ਨਾ, ਇੱਕ ਕੁਮਾਰਾ ਜਿਹੜਾ ਸੰਗਰੂਰ ਰਹਿੰਦਾ।
ਜਿਹੜਾ ਸੰਗਰੂਰ ਰਹਿੰਦਾ, ਉਹਦੀ ਉਮਰ ਥੋੜੀ ਹੈ ਜੇ?
ਉਮਰ ਛੋਟੀ ਹੈਗੀ 40-45 ਸਾਲ ਦੀ ਉਹਦੀ ਉਮਰ ਆ।
ਅੱਛਾ, ਉਹਨੇ ਵਿਆਹ ਕਰਾਇਆ ਨਹੀਂ ਹਜੇ।
ਨਾ।
ਠੀਕ। ਬਾਕੀ ਤਿੰਨੇ ਵਿਆਹ, ਜਿਹਦੀ ਮੌਤ ਹੋ ਗਈ ਉਹਦੇ ਕਿੰਨੇ ਬੱਚੇ ਆ?
ਉਹਦੇ 3 ਜਵਾਕ ਨੇ, ਇੱਕ ਕੁੜੀ ਆ, 2 ਮੁੰਡੇ।
2 ਮੁੰਡੇ ਆ। ਤੇ ਦੂਜੇ ਜਿਹੜੇ ਪੁੱਤ ਨੇ ਤੇਰੇ?
ਪੁੱਤ ਦੋਨੇ ਉੱਥੇ ਨੇ।
ਉਹਨਾਂ ਦੇ ਵੀ ਬੱਚੇ ਨੇ ਗਾ?
ਬੱਚੇ ਉਹਨਾਂ ਦੀ ਵੀ ਇਹ ਨਹੀਂ, ਜਿਹਨੇ ਦੱਸਿਆ ਤੁਹਾਨੂੰ।
ਵੱਡੇ ਦੇ ਤਾਂ ਦੋ ਮੁੰਡੇ, ਇੱਕ ਕੁੜੀ ਹੋ ਗਈ।
ਵੱਡੇ, ਹਾਂ, ਉਹਦੇ ਦੋ ਮੁੰਡੇ ਨੇ।
ਉਸ ਤੋਂ ਜਿਹੜਾ ਛੋਟਾ ਉਹਦੇ? ਓਕੇ, ਫਿਰ ਉਸ ਤੋਂ ਛੋਟਾ ਜਿਹੜਾ?
ਜਿਹੜਾ ਜਿਹਦੀ ਡਿਸ ਹੋ ਗਈ, ਉਹਦੇ ਇੱਕ ਕੁੜੀ ਆ, ਦੋ ਮੁੰਡੇ ਐ।
ਹਾਂ, ਤੇ ਜਿਹੜਾ ਉਸ ਤੋਂ ਛੋਟਾ?
ਉਹ ਕੁਮਾਰਾ ਜੀ।
ਜਿਹੜਾ ਉਸ ਤੋਂ?
ਚਾਰੇ ਮੁੰਡੇ ਸਮਝ।
ਤੇ ਮਾਂ ਤੂੰ ਹੁਣ ਮੰਨ ਲਓ ਜਿਵੇਂ ਹੁਣ 2-3 ਸਾਲਾਂ ਤੋਂ ਹੀ ਤੈਨੂੰ ਦਿੱਕਤ ਆਈ ਆ, ਉਦੋਂ ਪਹਿਲਾਂ ਠੀਕ ਸੀ ਸਾਰੇ, ਰੋਟੀ ਵਧੀਆ ਦਿੰਦੇ ਸੀ?
ਹਾਂਜੀ। ਹਾਂਜੀ।
ਨਹੀਂ ਬਾਈ, ਉਹ ਉਦੋਂ ਪਹਿਲਾਂ ਨਾ ਮਾਤਾ ਦਾ ਕੀ ਸੀਨ ਹੋਇਆ ਸੀਗਾ, ਮਾਤਾ ਦੀਆਂ ਭਤੀਜੀਆਂ ਤੇ ਆ ਨਾ ਬੇਬੇ ਤੇਰੀਆਂ ਜਿਹੜੇ ਕਾਂਜਰੇ ਰਹਿਣ ਲੱਗ ਗਈ ਤੀ ਤੂੰ, ਉਹ ਕੌਣ ਸੀਆਂ?
ਹਾਂ। ਨਹੀਂ ਜੀ, ਉਹ ਮੇਰੀਆਂ ਦੋ
ਦੋਤੀਆਂ ਸੀਆਂ ਬੇਬੇ ਦੀਆਂ ਬਾਈ, ਦੋ ਦੋਤੀਆਂ ਸੀ। ਇੱਕ ਦੋਤੀ ਮਤਲਬ ਦੋਤੀ ਦੇ ਘਰ ਵਾਲਾ ਸੀ ਰਣਸੋ ਕੀ ਤੀ
ਹੂੰ
ਪ੍ਰੇਮਾਂ ਤੇ
ਪ੍ਰੇਮਾ ਕਾਂਜਲੇ ਦਾ ਜੀ। ਉਹ ਨਾ ਇਹਨੂੰ ਮਾਤਾ ਨੂੰ ਲੈ ਗਿਆ ਇਹਦੇ ਛੋਟੇ ਮੁੰਡੇ ਨਾਲ, ਉਰੋਂ ਹਿੱਸਾ ਵੰਡਾ ਕੇ ਵੀ ਮੈਂ ਤੁਹਾਡਾ ਵੀ ਤੇਰੇ ਮੁੰਡੇ ਨੂੰ ਵਿਆਹੂੰਗਾ ਤੇ ਉੱਥੇ ਰੱਖੂੰਗਾ।
ਹੂੰ ਹੂੰ
ਉਹਦਾ ਹਿੱਸਾ ਵਿਚਾਰੀ ਦਾ ਔਰ ਉਹ ਜਿਹੜਾ ਪੈਸੇ ਬਣੇ ਲੱਖ 50,000 2 ਲੱਖ ਜੋ ਵੀ ਹੋਣਾ, ਉਹ ਬਾਈ ਵੇਚ ਕੇ ਖਾ ਗਿਆ। ਤੇ ਹਾਂ 50,000 ਚ ਵਿਚਾਰਾ ਉਹ ਇਹਦਾ ਖਾ ਗਿਆ ਤੇ ਉੱਥੇ ਕੁਝ ਨਹੀਂ ਸਾਂਭਿਆ ਮਾਤਾ ਨੂੰ।
50,000 ਚ ਹੀ ਦੇਤਾ ਜੀ।
ਕਾਂਜਲੇ ਵਿਚਾਰੇ ਇਹਨਾਂ ਨੇ ਉੱਥੇ ਪਥੇਰ ਦਾ ਕੰਮ ਕਰਿਆ ਦੋਏ ਮਾਂ ਪੁੱਤਾਂ ਨੇ, 3-4 ਸਾਲ ਕਰਿਆ, ਕਿੰਨੇ 5-6 ਸਾਲ ਰਹੀ,
5, 6, 10 ਸਾਲ ਰਹੀ ਜੀ।
10 ਸਾਲ ਰਹੀ ਮਾਤਾ ਉੱਥੇ ਜੀ। 10 ਸਾਲਾਂ ਬਾਅਦ ਉੱਥੋਂ ਮਾਤਾ ਨੂੰ ਕੁੱਟਤਾ ਉਹਨੇ, ਕੁੱਟ ਕੇ ਮਤਲਬ ਹਾਂ ਪ੍ਰੇਮਾ ਸੋ
ਹੂੰ। ਜਿਹੜਾ ਬੰਦਾ ਲੈ ਕੇ ਗਿਆ ਸੀ
ਹਾਂ ਜੀ।
ਪ੍ਰੇਮਾ ਫਿਰ ਮਤਲਬ ਉਹਨੇ ਕੱਢਤਾ ਜੀ ਉੱਥੋਂ। ਕੱਢ ਕੇ ਮਾਤਾ ਨੂੰ ਕਹਿੰਦਾ ਵੀ ਤੁਸੀਂ ਜਾਓ ਵੀ ਮੈਂ ਨਹੀਂ ਤੁਹਾਡਾ ਕੁਝ ਕਰਨਾ। ਤੇ ਮਾਤਾ ਜੀ ਵਿਚਾਰੇ ਕਦੇ ਉੱਥੇ ਕਿਸੇ ਦੇ ਮਤਲਬ ਕਿਸੇ ਮੱਝ ਚਾਰ ਕਰੀ ਵਿਚਾਰੀ, ਕਦੇ ਕਦੀ ਕਿਹਦੇ ਰਹਿ ਜਾ ਕਰੇ, ਕਦੇ ਕਿਹਦੇ।
ਤੇ ਚਾਰ ਘਰੀ ਮੈਂ ਉੱਥੇ ਬਦਲੀ ਜੀ ਕਾਨ। ਹਾਂ।
ਤੇ ਪਰ ਉਹ ਬੰਦੇ ਦੇਖੋ ਜਿਹੇ ਜੀ ਕਰਨੀ, ਉਹ ਵੀ ਉਹਦੀ ਵੀ ਡੈਥ ਹੋ ਗਈ ਉੱਥੇ, ਅਟੈਕ ਟੂਕ ਹੋ ਗਿਆ, ਉਹਦੀ ਡੈਥ ਹੋ ਗਈ। ਉਹਨੇ ਇਹਨੂੰ ਅਸਲ 'ਚ ਘਰੋਂ ਉਹਨੇ ਕੱਢਿਆ,
ਘਰੋਂ ਬੇਘਰ ਤਾਂ ਉਹਨੇ ਕਰ।
ਹਾਂ
ਉਹਨੇ ਕਰਿਆ, ਉਹਨੇ
ਉਹ
ਜੀ, ਉਹਨਾਂ ਨੇ ਕਿ
ਕਰਤਾ।
ਕੀ ਲੱਗਦਾ ਸੀ ਤੇਰਾ?
ਜਮਾਈ ਲਾ ਦੇ, ਦੋ ਤਾਂ ਜਮਾਈ ਤੇ।
ਦੋ ਤੇ ਜਮਾਈ ਸੀ ਬਾਈ।
ਦੋਹਤ ਜਮਾਈ ਸੀ।
ਹਾਂਜੀ।
ਤੇ ਫਿਰ ਮਾਂ ਜਿਹੜਾ ਕੁਵਾਰਾ ਵਾ ਮੁੰਡਾ, ਜਾਣੀ ਕਿ ਇਸੇ ਕਰਕੇ ਫਿਰ ਉਹ ਕੁਵਾਰਾ ਰਹਿ ਗਿਆ।
ਹਾਂ, ਇਸੇ ਗੱਲੋਂ ਹੀ ਰਹਿ ਗਿਆ ਕੁਮਾਰਾ।
ਉਹ ਹੁਣ ਕੀ ਕਰਦਾ ਫਿਰ?
ਦਿਹਾੜੀ ਦੱਪਾ ਕਰਦਾ ਵੀਰ ਜੀ ਕੋਈ।
ਉਹ ਉਹਦੇ ਨਾਲ ਨਹੀਂ ਤੂੰ ਰਹਿੰਦੀ?
ਉੱਥੇ ਫਿਰ ਕਹਿੰਦਾ ਰੱਖ ਨਹੀਂ ਸਕਦਾ ਮੈਂ।
ਬਾਈ ਉਹ ਤਾਂ ਊਂ ਰਹਿੰਦਾ ਜੀ ਉੱਥੇ, ਇੱਕ ਨਾ ਚੌਂਕ ਨਹੀਂ ਭਗਤ ਸਿੰਘ ਚੌਂਕ ਆਈ ਸੰਗਰੂਰ, ਜੋ ਮੈਨੂੰ ਮਾਤਾ ਨੇ ਦੱਸੀ ਆ, ਹਜੇ ਮੈਂ ਪਤਾ ਕਰੂੰ ਉਹ ਚੀਜ਼ ਬਾਰੇ, ਪਰ ਮੈਂ ਉੱਥੇ ਮੁੰਡੇ ਭੇਜੇ ਸੀ, ਉੱਥੇ ਮਿਲਿਆ ਨਹੀਂ ਕੋਈ।
ਹਾਂਜੀ।
ਜੋ ਮਾਤਾ ਨੇ ਦੱਸਿਆ ਜਿਵੇਂ ਉੱਥੇ ਕੋਈ ਖੋਖੇ ਬਣੇ ਹੋਏ ਨੇ, ਉਹ ਉੱਥੇ ਖੋਖਿਆਂ ਦੇ ਵਿੱਚ ਘਰਾਂ ਘਰਾਂ ਨੂੰ ਜਾਂ ਕੋਈ ਸੂਏ ਸਾਏ ਪੱਟ ਕੇ ਨਹੀਂ ਹੁੰਦੇ ਆਪਣੇ ਕੱਸੀਆਂ, ਜਿਹੜੇ ਇੱਟਾਂ ਹੁੰਦੀਆਂ ਨੇ, ਉਹ ਇੱਟਾਂ ਉੱਟਾਂ ਵੇਚ ਕੇ ਮਲਬੇ ਦਾ ਕੰਮ ਕਰਦੇ ਨੇ।
ਹੂੰ ਹੂੰ ਹੂੰ। ਅੱਛਾ,
ਉੱਥੇ ਮਿਲੇ ਨਹੀਂ ਹੈਗੇ ਹਜੇ, ਜਦੋਂ ਮੈਨੂੰ ਮਿਲ ਗਿਆ ਮੈਂ ਆਪਾਂ ਉਹ ਵੀ ਗੱਲ ਕਰਨਾ।
ਉਹ ਯਾਨੀ ਕਿ ਉੱਥੇ ਇਕੱਲਾ ਖੋਖੇ 'ਚ ਹੀ ਰਹਿੰਦਾ ਹੈ ਮਾਂ,
ਹਾਂ
ਹਾਂਜੀ, ਖੜਕਾ ਜਿਹਾ ਬੰਨਾ ਹੋਇਆਗਾ ਛੱਪਰ ਜਾ
ਮਤਲਬ ਉਹ ਛੱਪਰ ਜਿਹਾ ਲਾ ਰੱਖਿਆ, ਮਤਲਬ ਖੋਖਾ ਜਿਹਾ।
ਛੱਪੜ ਜਿਹਾ ਪਾਇਆ ਹੋਇਆ।
ਇਸ ਦਾ ਕੂਲਿਆਂ ਦਾ।
ਠੀਕ ਹੈ। ਤੇ ਜਿਹੜਾ ਵੱਡਾ ਮੁੰਡਾ ਜਿਹਦੀ ਮੌਤ ਹੋ ਗਈ, ਉਹਦਾ ਘਰ-ਬਾਰ ਹੈਗਾ? ਉਹਦੇ ਪੋਤੇ ਜਿਹੜਾ ਮੁੰਡੇ ਨੇ ਦੋਨੇ ਤੇਰੇ ਪੋਤੇ, ਉਹ ਆਪਦੇ ਘਰ 'ਚ ਰਹਿੰਦੇ ਆ?
ਉਹ ਜੀ ਬਰਨਾਲੇ ਲੈ ਲਿਆ ਉਹਨਾਂ ਨੇ ਘਰ ਉੱਥੋਂ, ਵੇਚ ਗਈ ਕੁੜੀ ਮੇਰੀ, ਪੋਤੀ ਵੇਚ ਗਈ।
ਅੱਛਾ ਅੱਛਾ। ਤੇ ਜਿਹੜਾ ਦੂਜਾ ਮੁੰਡਾ ਤੇਰਾ ਛੋਟਾ ਜਿਹਦੇ ਦੋ ਪੁੱਤ ਆ, ਉਹ ਪਿੰਡ ਰਹਿੰਦੇ ਆ?
ਹਾਂ, ਉਹਦੇ ਕੋਲ, ਉਹ ਪਿੰਡ ਰਹਿੰਦੇ ਨੇ ਜੀ।
ਤੇ ਤੀਜਾ ਜਿਹੜਾ ਜਿਹਦੇ
ਉਹ ਵੀ ਨਾਲ ਹੀ ਆ ਬਸ, ਇਕੱਠੇ ਹੀ ਆ।
ਇਕੱਠੇ ਹੀ ਆ ਉਹ?
ਉਹ ਬਈ ਪਤਾ ਕੀ ਕਹਿੰਦੀ ਇਹਨੂੰ, ਇਹਦੀ ਨੂੰਹ ਕਹਿੰਦੀ ਵੀ ਤੂੰ ਨਾ ਮੇਰੇ ਮੁੰਡਿਆਂ ਤੇ ਕੁਝ ਕਰਾਤਾ ਵੀ ਮੇਰੇ ਮੁੰਡਿਆਂ ਦਾ ਰਿਸ਼ਤਾ ਨਹੀਂ ਹੁੰਦਾ, ਇਹ ਗੱਲ ਕਰਕੇ ਕੁੱਟਦੀ ਐ ਇਹਨੂੰ।
ਠੀਕ ਹੈ। ਹੂੰ। ਬਾਪੂ ਦਾ ਕੀ ਨਾਂ ਸੀ ਬੇਬੇ ਤੇਰੇ ਘਰ ਵਾਲੇ ਦਾ?
ਬਲਬੀਰ ਸਿੰਘ।
ਬਲਵੀਰ ਸਿੰਘ। ਉਹ ਕੀ ਕੰਮ ਕਰਦਾ ਸੀ?
ਰਲਦਾ ਤੀ ਜੀ ਉਹ ਵੀ।
ਸੀਰੀ ਰਲਦਾ ਸੀ।
ਹਾਂਜੀ।
ਮਾਤਾ ਨੇ ਬਾਈ ਛੋਟੇ ਛੋਟੇ ਗੋਹਾ ਕੂੜਾ ਕਰਕੇ 22 ਘਰਾਂ ਦਾ ਨਾ ਮਾਤਾ, 20 22 ਘਰਾਂ ਦਾ ਜੀ ਗੋਹਾ ਕੂੜਾ ਕਰਦੀ ਸੀ, ਤਾਂ ਜਵਾਕ ਪਾਲੇ ਸੀ।
ਹਾਂ,
ਮਾਤਾ ਦੀ ਅੱਖਾਂ ਦੀ ਨਿਗਾਹ ਵੀ ਚਾਹੀ ਚੱਲ ਗਈ, ਸਿਰ ਤੇ ਵਜਨ ਢੋਂਦੀ ਰਹੀ।
ਚਾਰ ਪੁੱਤ ਤੇ ਦੋ ਧੀਆਂ ਪਾਲੀਆਂ?
ਦੋ ਧੀਆਂ ਤਾਂ ਰਹੀਆਂ ਵੀ ਨੇ।
ਨਹੀਂ, ਦੋ ਧੀਆਂ ਬੇਟੀਆਂ, ਕੁੜੀਆਂ ਕਿੰਨੀਆਂ ਸੀ?
ਹਾਂ ਹਾਂ, ਕੁੜੀ ਕੋਈ ਨਹੀਂ,
ਅੱਛਾ, ਚਾਰ ਮੁੰਡੇ ਸੀ।
ਦੋ ਧੀਆਂ।
ਚਾਰ ਮੁੰਡੇ।
ਅੱਛਾ, ਤੇ ਫਿਰ ਦੋ ਧੀਆਂ ਕਿੱਥੋਂ ਆਈਆਂ?
ਦੋ ਧੀਆਂ ਨਣਦ ਦੀਆਂ ਕੁੜੀਆਂ,
ਅੱਛਾ, ਨਣਦ ਦੀਆਂ ਕੁੜੀਆਂ ਸੀ।
ਮੇਰੇ ਨਹੀਂ ਤੇ ਹੈਗੀਆਂ। ਉਹਦੀਆਂ ਤਿੰਨ ਕੁੜੀਆਂ ਨੇ, ਇੱਕ ਤੋਂ ਨਾਲ ਵਿਆਹੀ ਹੈ, ਦੋ ਕਾਂਜਲੇ ਨੇ।
ਤੂੰ ਕੱਲੀ ਨੇ ਚਾਰ ਪੁੱਤ ਪਾਲੇ ਤੇ ਵਿਆਹ ਤੇ ਹੈ?
ਹਾਂ, ਵਿਆਹ ਤੇ।
ਤੂੰ ਹੀ ਵਿਆਹੇ ਆ?
ਹੋਰ ਮੈਂ ਹੀ ਵਿਆਹੇ, ਹੋਰ ਕੌਣ ਵਿਆਹੇ? ਬੁੜਾ ਤਾਂ ਪਹਿਲੇ ਚੱਲ ਗਿਆ ਤੀ।
ਆ ਜਾ ਮਾਂ, ਆਪਾਂ ਪਹਿਲਾਂ ਤੁਰੇ ਚੱਲਣਾ ਥੋੜਾ ਜਿਹਾ, ਉੱਥੇ ਚੱਲ ਕੇ ਬਹਿਨੇ। ਆ ਜਾ ਆ ਜਾ ਆ ਜਾ ਮਾਂ।
ਚੱਲ ਚੱਲ, ਤੁਰੀ ਚੱਲੂ।
ਆ ਜਾ। ਅੱਖਾਂ ਦੀ ਮਾਂ ਨਿਗਾਹ ਕਦੋਂ ਕੁ ਗਈ ਹੈ ਤੇਰੀ? ਕਿੰਨਾ ਟਾਈਮ ਪਹਿਲਾਂ ਦਿਖਣੋਂ ਹਟ ਗਿਆ?
5-6 ਸਾਲ ਹੀ ਹੋ ਗਏ ਬਸ।
ਫਿਰ ਦਿਖਾਈਆਂ ਨਹੀਂ ਅੱਖਾਂ?
ਦਿਖਾਈਆਂ, ਲੈਚ ਪਾਏ ਹੋਏ ਨੇ।
ਦੋਨਾਂ 'ਚ ਹੀ?
ਹਾਂ, ਇੱਕ ਤੋਂ ਤਾਂ ਦੀਨਾ, ਇੱਕ ਤੋਂ ਦੀਨਾ ਨਹੀਂ।
ਅੱਛਾ, ਤੇ ਜਿਹਦੇ ਤੋਂ ਦੀਂਦਾ ਉਹਦੇ ਤੋਂ ਐ ਹਨੇਰਾ ਚਾਨਣ ਦਿੰਦਾ,
ਹਾਂ, ਉਹ ਮਾੜੀ ਲਾਈਟ ਦਿੰਦੀ ਆ ਮੈਨੂੰ। ਹਾਂ, ਹਨੇਰਾ ਚਾਨਣ ਦਿੰਦਾ।
ਬੰਦੇ ਨਹੀਂ ਦਿਖਦੇ?
ਨਾ।
ਅੱਛਾ, ਰਾਹ ਦਿਖ ਜਾਂਦਾ ਰਾਹ?
ਨਾ, ਰਾਹ ਵੀ ਨਹੀਂ ਦਿਖਦਾ ਮੈਨੂੰ, ਮੈਂ ਤਾਂ ਸੜਕ ਤੇ ਸੋਟੀ ਮਾਰ ਕੇ ਤੁਰਦੀ ਹੁੰਦੀ ਹਾਂ।
ਕੋਈ ਨਾ ਮਾਂ, waheguru ਮਿਹਰ ਕਰਨਗੇ ਸੱਚੇ ਪਾਤਸ਼ਾਹ। ਸਰਜੀਤ ਕੌਰੇ, ਤਕੜੀ ਹੋ ਤੂੰ ਬਸ, ਠੀਕ ਆ?
ਤਕੜੀ ਆ ਵੀ।
ਤੇ ਹੁਣ ਜੇ ਤੇਰਾ ਮੁੰਡੇ ਲੈਣ ਆਉਣਗੇ ਤੈਨੂੰ ਤਾਂ ਕਿਹੜੇ ਮੁੰਡੇ ਨਾਲ ਜਾਏਂਗੀ?
ਕੌਣ ਬਣਨਾ? ਹਾਂ, ਹੈ ਛੋਟੇ ਨਾਲ ਜਾਊਂ।
ਛੋਟੇ ਨਾਲ ਜਾਏਂਗੀ?
ਹਾਂ, ਜਿਹਦੇ ਨਾਲ ਰਹੀਆਂ ਉਸੇ ਨਾਲ ਜਾਊਂਗੀ।
ਹੁਣ ਛੋਟੇ ਕੋਲ ਤਾਂ ਜਗ੍ਹਾ ਹੀ ਨਹੀਂ, ਉਹਦਾ ਵਿਚਾਰਾ ਆਪ ਛੱਪਰ ਦੇ ਚ ਰਹਿੰਦਾ, ਉਹ ਕਿੱਥੇ ਰੱਖੂ ਤੈਨੂੰ?
ਕੀ ਕਰੀਏ ਫਿਰ ਹੁਣ ਕਰੀਏ? ਫਿਰ ਉਹ ਵੀ ਨਹੀਂ ਵਾੜਦੇ, ਮੈਂ ਕੀ ਕਰਾਂ?
ਨਹੀਂ, ਜੇ ਦੂਜੇ ਲੈਣ ਆ ਜਾਣ ਫੇਰ?
ਫਿਰ ਉਹਨਾਂ ਨਾਲ ਜਾਊਂਗੀ, ਫਿਰ ਵਾੜਨਗੇ, ਧੱਕੇ ਨਾਲ ਵਾੜਦੇ ਨੇ ਉਹ।
ਅੱਛਾ।
ਹਾਂ, ਉਹ ਤਾਂ ਕਹਿੰਦੇ ਨੇ ਵੀ ਸਾਡੇ ਬਸ ਵੜਨਾ ਅੰਦਰ।
ਅੱਛਾ, ਨਹੀਂ ਜੇ ਆਪ ਲੈਣ ਆ ਜਾਣ ਫੇਰ ਤਾਂ।
ਹਾਂ।
ਬੈਠੀ ਮਾਂ,
ਆ ਜਾ ਬੇਬੇ।
ਆ ਕੁਰਸੀ ਦੇਖ, ਆਪ ਦੇਖੀ ਮਾਂ, ਦੇਖੀ ਮੰਜਾ ਦੇਖ ਕਿੱਥੇ ਪਿਆ, ਦੀਂਦਾ ਤੈਨੂੰ?
ਨਾ।
ਇਹ ਪੈਗ ਪੁੱਗ ਲਾਉਂਦਾ ਮੁੰਡਾ ਤੇਰਾ ਬੇਬੇ? ਸ਼ਰਾਬ ਤਾਂ ਨਹੀਂ ਪੀਤੀ ਹੋਈ ਇਸ ਵੇਲੇ?
ਹੁੰਦੇ ਨੇ।
ਪੀਂਦੇ ਨੇ।
ਹਾਂ,
ਹੂੰ
ਤਾਂ ਹੀ ਤਾਂ ਕਹਿੰਦੇ ਆ ਵੀ ਅਸੀਂ ਜਾ ਨਹੀਂ ਸਕਦੇ।
ਹੂੰ।
ਕਿਉਂ ਭਾਈ ਝੂਠ ਮਾਰੀ ਆਪਾਂ? ਪੀਂਦਾ ਨਹੀਂ।
ਫੋਨ ਤਾਂ ਨਹੀਂ ਇਸ ਵੇਲੇ ਚੱਕ ਰਹੇ ਜੀ।
ਪਿਆ ਹੋਊਗਾ ਤੜਕੇ ਉਹ ਕਰੂਗਾ। ਹੁਣ ਤਾਂ ਪੈ ਗਿਆ।
ਬਾਕੀ ਧੰਨਵਾਦ ਆ ਛੋਟੇ ਵੀਰ ਦਾ, ਗੋਲਡੀ ਹੁਣਾਂ ਦਾ, ਜਿਹੜੇ ਇਸ ਮਾਂ ਨੂੰ, ਬਜ਼ੁਰਗ ਮਾਂ ਨੂੰ ਸਾਡੇ ਕੋਲੇ ਲੈ ਕੇ ਆਏ ਨੇ supneya da ghar. ਅਸੀਂ ਸਵੇਰੇ ਕੋਸ਼ਿਸ਼ ਕਰਾਂਗੇ ਇਸ ਮਾਂ ਨੂੰ ਇਹਦੇ ਘਰ ਤੱਕ, ਇਹਦੇ ਆਪਣਿਆਂ ਤੱਕ ਪਹੁੰਚਾਉਣ ਦੇ ਲਈ, ਇਹਦੇ ਬੱਚਿਆਂ ਤੱਕ ਪਹੁੰਚਾਉਣ ਦੇ ਲਈ।
Waheguru ਮਿਹਰ ਕਰਨ, ਉਹਨਾਂ ਨੂੰ ਵੀ ਸਮੱਤ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ, ਕਿਉਂਕਿ ਇਸ ਕੱਲੀ ਮਾਂ ਨੇ 4 ਪੁੱਤ ਪਾਲ ਲਿਆ ਤੇ 4 ਪੁੱਤ ਵਿਆਹ ਲਿਆ, ਤੇ ਅੱਜ ਉਹ ਚਾਰੇ ਪੁੱਤਾਂ ਤੋਂ ਗਾਂਹ ਜਿਨ੍ਹਾਂ ਦੇ 6 ਪੋਤੇ ਆ ਤੇ 2 ਪੋਤੀਆਂ ਵਾ, ਉਹ ਆਪਣੀ ਇਸ ਕੱਲੀ ਮਾਂ ਨੂੰ ਨਹੀਂ ਸੰਭਾਲ ਪਾ ਰਹੇ। ਪ੍ਰਮਾਤਮਾ ਉਹਨਾਂ ਨੂੰ ਬਲ ਬੁੱਧੀ ਬਖਸ਼ਣ, ਉਹ ਆਪਣੀ ਡਿਊਟੀ ਨਿਭਾ ਸਕਣ। ਵੀਰੇ ਤੁਹਾਡਾ ਕੀ ਨਾਮ ਵੀਰੇ?
ਹਰਪ੍ਰੀਤ ਮਾਮੇ ਦਾ ਮੁੰਡਾ ਜੀ ਆਪਣਾ।
ਹਰਪ੍ਰੀਤ ਸਿੰਘ। ਤੇਰਾ ਕੀ ਨਾਮ ਵੀਰੇ? ਗੁਰਮੁਖ ਸਿੰਘ। ਹਰਪ੍ਰੀਤ ਸਿੰਘ ਤੇ ਗੁਰਮੁਖ ਸਿੰਘ ਗੋਲਡੀ ਵੀਰ ਦੇ ਨਾਲ ਆਏ ਨੇ, ਇਹਨਾਂ ਦਾ ਵੀ ਧੰਨਵਾਦ ਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਛੋਟੇ ਭਰਾ ਤੁਹਾਨੂੰ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਤੁਹਾਡਾ, ਧੰਨਵਾਦ ਬਾਈ।
Waheguru ਜੀ ਕਾ ਖਾਲਸਾ, waheguru.